ਹਾਂਜੀ ਪ੍ਰਧਾਨ ਜੀ, P T U Punjab ਟੈਕਸੀ ਆਪਰੇਟਰ ਯੂਨੀਅਨ ਵੱਲੋਂ ਹਰ ਸਾਲ ਦੇ ਦੌਰਾਨ ਇਹ ਮੰਗ ਪੱਤਰ ਦਿੱਤਾ ਜਾਂਦਾ ਡੀ ਸੀ ਨੂੰ ਕਿ ਭਾਰ ਢੋਣ ਵਾਲੀਆਂ ਗੱਡੀਆਂ ਸਵਾਰੀਆਂ ਨਾ ਬੈਠਣ, ਪਰ ਉਹਦਾ ਕੋਈ ਰਿਸਪੌਂਸ ਦਿਖਦਾ ਨਹੀਂ ਮਿਲ ਰਿਹਾ, ਕਿਉਂਕਿ ਗੱਡੀਆਂ ਅਜੇ ਵੀ ਜਾ ਰਹੀਆਂ ਆ। ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਿਲਕੁਲ ਜੀ ਥਾਪਰ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਆ। ਪੰਜਾਬ ਟੈਕਸੀ ਆਪਰੇਟਰ ਯੂਨੀਅਨ register number ਇਕੱਤੀ ਪਿਛਲੇ ਪੰਜ ਸਾਲ ਤੋਂ ਡਿਪਟੀ ਕਮਿਸ਼ਨਰ hoshiarpur ਜਿਹੜੇ ਸਮੇਂ-ਸਮੇਂ 'ਤੇ ਡੀ ਸੀ ਸਾਹਿਬਾਨ ਇੱਥੇ ਰਹਿ ਕੇ ਗਏ ਆ, ਦੋ ਹਜ਼ਾਰ ਉੱਨੀ ਤੋਂ ਅਸੀਂ ਲਗਾਤਾਰ ਜੀ ਮੰਗ ਪੱਤਰ ਦੇ ਰਹੇ ਹਾਂ। ਭਾਰ ਢੋਣ ਵਾਲੀਆਂ ਗੱਡੀਆਂ ਜਿਹੜੀਆਂ ਆ, ਸਵਾਰੀਆਂ ਢੋਂਦੀਆਂ ਮੇਲਿਆਂ ਦੇ ਦੌਰਾਨ, ਮੇਲੇ ਉਹ ਚਾਹੇ ਕਿਸੇ ਵੀ ਧਾਰਮਿਕ ਸਥਾਨ ਦੇ ਹੋਣ, ਕੋਈ ਆਪਾਂ ਇਸ ਗੱਲ ਨੂੰ ਕਿਸੇ ਗੱਲ 'ਤੇ ਇਹਨੂੰ ਟਾਰਗੇਟ ਨਹੀਂ ਕਰਦੇ, ਕਿਉਂਕਿ ਇਹ ਲਾਅ ਦੇ ਖਿਲਾਫ ਆ, ਕਾਨੂੰਨ ਦੇ ਖਿਲਾਫ ਆ। ਉਹਨਾਂ ਕੋਲ ਗੁੱਡਜ਼ ਕੈਰੀਅਰ ਦਾ ਪਰਮਿਟ ਆ ਅਤੇ ਕੰਮ ਉਹ ਸਵਾਰੀਆਂ ਢੋਣ ਦਾ ਕਰਦੇ ਆ। ਅਸੀਂ ਪੰਜ ਸਾਲ ਤੋਂ ਲੱਗੇ ਹੋਏ ਆ ਜੀ। ਆਹ ਪੰਜਾਂ ਸਾਲਾਂ ਦਾ ਜਿਹੜਾ ਸਾਰਾ ਡਾਟਾ ਆ ਉਹ ਮੇਰੇ ਕੋਲ ਆ, ਮੈਂ ਤੁਹਾਨੂੰ ਇਕੱਲਾ ਇਕੱਲਾ ਇਹਦੀ ਫੋਟੋ ਕਾਪੀ ਵੀ ਦੇ ਸਕਦਾ। ਬਕਾਇਦਾ ਜਿਹੜੇ ਮੰਗ ਪੱਤਰ ਦਿੱਤੇ ਜਾਂਦੇ ਆ ਉਹਨਾਂ ਦੀ ਰਿਸੀਵਿੰਗ ਲੈਂਦੇ ਆ, ਸਮੇਂ-ਸਮੇਂ ਸਿਰ ਅਧਿਕਾਰੀਆਂ ਨਾਲ ਫੋਨ 'ਤੇ ਵੀ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਕਾਰੀ ਵੀ ਲੈਂਦੇ ਹਾਂ। ਪਰ ਜਿਹੜਾ ਧਰਾਤਲ 'ਤੇ ਗਰਾਊਂਡ 'ਤੇ ਉਹ ਸਾਰੇ ਕੰਮਾਂ ਦਾ ਰਿਜ਼ਲਟ ਆ, ਉਹ ਜਿੱਦਾਂ ਦਾ ਹੋਣਾ ਚਾਹੀਦਾ ਉੱਦਾਂ ਦਾ ਨਹੀਂ ਆ। ਕਾਫੀ ਹੱਦ ਤੱਕ ਫਰਕ ਵੀ ਆ, ਪਰ ਫੇਰ ਵੀ ਕਹਿ ਲਓ ਚੋਰ ਰਸਤਿਆਂ ਰਾਹੀਂ ਕਹਿ ਲਓ ਜਾਂ ਕਿਸੇ ਦੀ ਸਿਫਾਰਸ਼ ਨਾਲ ਕਹਿ ਲਓ, ਗੱਡੀਆਂ ਜਿਹੜੀਆਂ ਉਹ ਚੱਲੇ ਹੀ ਰਹੀਆਂ ਜੀ ਹਜੇ ਵੀ।
ਤੁਸੀਂ ਇਸ ਸੰਬੰਧੀ ਕਦੀ ਏ ਡੀ ਸੀ ਸਾਹਿਬ ਨਾਲ, ਡੀ ਸੀ ਮੈਮ ਨਾਲ ਕਦੀ ਕੋਈ ਗੱਲ ਕੀਤੀ, ਕਿਉਂਕਿ ਇਹ ਬੰਦ ਕਿਉਂ ਨਹੀਂ ਹੋ ਰਿਹਾ, ਕਿਉਂ ਨਹੀਂ ਲੋਕਾਂ 'ਚ ਅਵੇਅਰਨੈਸ ਆ ਰਹੀ?
ਦੇਖੋ ਜੀ, ਅਸੀਂ ਤਾਂ ਪਹਿਲਾਂ ਆਪਣੇ ਤੌਰ 'ਤੇ, ਇੰਡੀਵਿਜੂਅਲ ਤੌਰ 'ਤੇ ਜਥੇਬੰਦੀ ਵੱਲੋਂ ਗੱਡੀਆਂ ਨੂੰ ਰੋਕ ਕੇ ਸਵਾਰੀਆਂ ਨੂੰ ਵੀ ਸਮਝਾਇਆ ਗਿਆ, ਡਰਾਈਵਰਾਂ ਨੂੰ ਵੀ ਸਮਝਾਇਆ ਗਿਆ, WhatsApp ਗਰੁੱਪਾਂ 'ਚ ਵੀ ਮੈਸੇਜ ਪਾਏ ਗਏ, ਵੀਡੀਓ ਬਣਾ ਕੇ ਵੀ ਆਪਣੀਆਂ ਵਾਇਰਲ ਕੀਤੀਆਂ ਗਈਆਂ। ਪਰ ਕਿਤੇ ਨਾ ਕਿਤੇ ਜਿਹੜੀ ਕਹਿ ਲਓ ਵੀ ਸਰਕਾਰ ਦੇ ਅਤੇ ਆਮ ਪਬਲਿਕ ਦੇ ਇਹ ਗੱਲ ਉਹਨਾਂ ਦੇ ਧਿਆਨ 'ਚ ਨਹੀਂ ਆ ਰਹੀ ਪੂਰੀ ਕਿ ਇਹਦਾ ਜਿਹੜਾ ਐਕਚੁਅਲ 'ਚ ਨੁਕਸਾਨ ਕੀ ਹੈ। ਨੁਕਸਾਨ ਮੈਂ ਤੁਹਾਨੂੰ ਹੁਣ ਥੋੜ੍ਹਾ ਜਿਹਾ ਮੋਟਾ ਜਿਹਾ ਬਰੀਫ ਕਰ ਦਿੰਦਾ ਹਾਂ ਕਿ ਜਿਹੜੀ ਲੋਡ ਕੈਰੀਅਰ ਗੱਡੀ ਆ, ਉਹ ਸਿਰਫ ਪੈਸੰਜਰ ਢੋਣ ਲਈ ਹੈ ਅਤੇ ਜਿਹੜੀ ਟੈਕਸੀ ਗੱਡੀ ਆ, ਉਹ ਸਵਾਰੀਆਂ ਢੋਣ ਲਈ ਆ। ਜਿਹੜੀ ਲੋਡ ਕੈਰੀਅਰ ਗੱਡੀ ਆ, ਸੋਰੀ ਮਾਫ ਕਰਿਓ, ਲੋਡ ਕੈਰੀਅਰ ਸਿਰਫ ਜਿਹੜਾ ਟਰਾਂਸਪੋਰਟੇਸ਼ਨ ਦਾ ਕੰਮ ਆ ਉਹੀ ਕਰ ਸਕਦੀ ਹੈ ਅਤੇ ਜਿਹੜੀ ਪੈਸੰਜਰ ਕੈਰਿੰਗ ਗੱਡੀ ਆ, ਉਹ ਸਿਰਫ ਸਵਾਰੀਆਂ ਹੀ ਢੋ ਸਕਦੀ ਹੈ। ਅਤੇ ਅਕਸਰ ਤੁਸੀਂ ਵੀ ਦੇਖਦੇ ਆ, ਇਸ ਫੀਲਡ 'ਚ ਪੁਰਾਣੇ ਆ ਤੁਸੀਂ, ਹਰ ਇੱਕ ਮੇਲੇ ਦੌਰਾਨ ਕੋਈ ਨਾ ਕੋਈ ਵੱਡਾ ਹਾਦਸਾ ਹੁਸ਼ਿਆਰਪੁਰ ਜ਼ਿਲ੍ਹੇ 'ਚ ਜਾਂ ਹਿਮਾਚਲ ਦੀ ਹੱਦ ਦੇ ਅੰਦਰ ਕੋਈ ਨਾ ਕੋਈ ਵੱਡਾ ਹਾਦਸਾ ਹਰ ਸਾਲ ਹੁੰਦਾ ਹੈ। ਉਹ ਹਾਦਸੇ ਦਾ ਕਾਰਨ ਕੀ ਆ ਕਿ ਪ੍ਰਸ਼ਾਸਨ ਵੱਲੋਂ ਪੂ ਜਿਹੜਾ ਨਾਕੇ ਲਗਾ ਕੇ ਉਹਨਾਂ ਨੂੰ ਅਵੇਅਰ ਕਰਨਾ ਜਾਂ ਉਹਨਾਂ ਦੇ ਚਲਾਨ ਕਰਨਾ, ਉਹ ਪੂਰਨ ਤੌਰ 'ਤੇ ਜਿਹੜਾ ਪ੍ਰਸ਼ਾਸਨ ਆ ਆਪਣੇ ਕੰਮ ਦੇ ਵਿੱਚ ਸਫਲ ਨਹੀਂ ਹੋਇਆ। ਕਿਸੇ ਹੱਦ ਤੱਕ ਅਸੀਂ ਵੀ ਸਫਲ ਨਹੀਂ ਹੋਏ ਕਿ ਉਹਨਾਂ ਛੋਟੇ ਹਾਥੀ ਪਿਕਅਪ ਕੈਂਟਰਾਂ ਟਰੱਕਾਂ ਵਾਲੇ ਵੀਰਾਂ ਨੂੰ ਸਮਝਾ ਸਕੀਏ ਕਿ ਇਹ ਕੰਮ ਨਾ ਕਰੋ। ਪਰ ਜਾਨੀ ਅਤੇ ਮਾਲੀ ਜਿਹੜਾ ਨੁਕਸਾਨ ਆ, ਉਹ ਬਹੁਤ ਜ਼ਿਆਦਾ ਹੁੰਦਾ ਜੀ। ਹਰੇਕ ਸਾਲ ਕੋਈ ਨਾ ਕੋਈ ਹਾਦਸਾ ਕਿਸੇ ਨਾ ਕਿਸੇ ਮੇਲੇ ਦੌਰਾਨ ਹੁੰਦਾ ਹੀ ਆ। ਜ਼ਰੂਰੀ ਨਹੀਂ ਕਿ ਉਹ ਸਾਉਣ ਮਹੀਨੇ ਹੀ ਹੋਣਾ ਆ, ਉਹ ਕਈ ਵਾਰ ਮਾਰਚ ਮਹੀਨੇ ਕੋਈ ਮੇਲਾ ਹੁੰਦਾ ਉਦੋਂ ਹੋ ਜਾਂਦਾ, ਕਈ ਵਾਰ ਸਾਉਣ ਮਹੀਨੇ ਕੋਈ ਮੇਲਾ ਹੁੰਦਾ ਤਾਂ ਉਦੋਂ ਹੋ ਜਾਂਦਾ ਜੀ।
ਸਰ, ਹਾਈ ਕੋਰਟ ਵੱਲੋਂ ਵੀ ਇਹ ਆਰਡਰ ਦਿੱਤੇ ਗਏ ਆ ਕਿ ਇਸ ਦੀ ਪਾਲਣਾ ਨਹੀਂ ਹੋ ਰਹੀ, ਕਿਉਂਕਿ ਹਾਈ ਕੋਰਟ ਨੇ ਵੀ ਆਰਡਰ ਜਾਰੀ ਕੀਤੇ ਹੋਏ।
ਹਾਈ ਕੋਰਟ ਦੇ ਆਰਡਰ ਦਾ ਜੀ ਆਹ ਦੇਖੋ ਮੇਰੇ ਕੋਲ ਆ ਜੀ ਹਾਈ ਕੋਰਟ ਦੀ ਮਾਣਯੋਗ ਚੀਫ ਜਸਟਿਸ ਦੀ ਕਾਪੀ, ਇਹ ਸਤਾਰਾਂ ਅੱਠ ਦੋ ਹਜ਼ਾਰ ਬਾਰਾਂ ਦੀ ਆ ਜੀ। ਅਤੇ ਇਹਦੇ ਵਿੱਚ ਜਿਹੜੇ ਸਾਡੇ ਜਸਟਿਸ ਆ ਜਸਵੀਰ ਸਿੰਘ ਆ, ਆਹ ਦੇਖੋ ਹਾਈ ਕੋਰਟ ਦੀ ਕਾਪੀ ਵੀ ਮੇਰੇ ਕੋਲ ਆ, ਦੋ ਹਜ਼ਾਰ ਬਾਰਾਂ ਦੀ Punjab and Haryana high court ਦੇ ਵਿੱਚੋਂ ਅਸੀਂ ਜਿਹੜਾ ਆ ਕੇਸ ਜਿੱਤੇ ਹੋਏ ਆ। Punjab and Haryana high court ਨੇ ਵੀ ਆਰਡਰ ਕੀਤੇ ਆ ਕਿ ਇਹ ਜਿਹੜਾ ਕੰਮ ਆ ਸੰਪੂਰਨ ਤੌਰ 'ਤੇ ਰੁਕੇ ਆ। ਹੁਣ ਮੈਂ ਤੁਹਾਨੂੰ ਮੰਗ ਪੱਤਰਾਂ ਦੀਆਂ ਰਿਸੀਵਿੰਗ ਦਿਖਾ ਦਿੰਦਾ ਜੀ। ਆਹ ਦੋ ਹਜ਼ਾਰ ਚੌਵੀ ਦੀ ਰਿਸੀਵਿੰਗ ਆ, ਡੀ ਸੀ ਆਫਿਸ ਦੀ ਆ ਦੋ ਹਜ਼ਾਰ ਬਾਈ ਦੀ ਆ, ਇਸੇ ਤਰ੍ਹਾਂ ਦੋ ਹਜ਼ਾਰ ਤੇਈ ਦੀ ਰਿਸੀਵਿੰਗ ਆ। ਮਤਲਬ ਹਰੇਕ ਸਾਲ ਜਿਹੜਾ ਆ ਮੰਗ ਪੱਤਰ ਆ, ਉਹ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ, ਜਿਹੜੇ ਵੀ ਸਮੇਂ ਦੇ ਡਿਪਟੀ ਕਮਿਸ਼ਨਰ ਰਹੇ ਆ, ਚਾਹੇ ਉਹ ਅੱਜ ਦੀ ਗੱਲ ਕਰੀਏ, ਚਾਹੇ ਉਹ ਅੱਜ ਤੋਂ ਪੰਜ ਸਾਲ ਪਹਿਲਾਂ ਦੀ ਗੱਲ ਕਰੀਏ, ਮਤਲਬ ਪ੍ਰਸ਼ਾਸਨ ਵੱਲੋਂ ਪੂਰਨ ਸਹਿਯੋਗ ਨਹੀਂ ਹੈਗਾ। ਕਾਫੀ ਹੱਦ ਤੱਕ ਰੁਕਿਆ ਹੈ ਕੰਮ, ਪਰ ਜਿੱਦਾਂ ਰੁਕਣਾ ਚਾਹੀਦਾ, ਜਿੱਦਾਂ ਇਹ ਇੰਪਲੀਮੈਂਟ ਹੋਣਾ ਚਾਹੀਦਾ, ਉੱਦਾਂ ਹੋ ਨਹੀਂ ਰਿਹਾ।
ਡਰਾਈਵਰ ਵੀਰਾਂ ਨੂੰ ਇਹਦਾ, ਟੈਕਸੀ ਵੀਰ ਜਿਹੜੇ ਚਲਾਉਂਦੇ ਆ, ਉਹਨਾਂ ਨੂੰ ਵੀ ਇਹਦਾ ਨੁਕਸਾਨ ਝੱਲਣਾ ਪੈ ਰਿਹਾ ਹੈ। ਕਿਸ ਤਰ੍ਹਾਂ ਦਾ ਨੁਕਸਾਨ?
ਨੁਕਸਾਨ ਦੇਖੋ ਜੀ, ਤੁਹਾਨੂੰ ਇਹ ਤਾਂ ਆਮ ਜਿਹੀ ਇੱਕ ਸਧਾਰਨ ਜਿਹੀ ਗੱਲ ਆ ਵੀ ਇੱਕ ਜਿਹੜਾ ਛੋਟਾ ਹਾਥੀ ਆ ਜਾਂ ਪਿਕਅਪ ਆ, ਉਹ ਉਹਦੇ 'ਚ ਕੋਈ ਲਿਮਟ ਨਹੀਂ ਸਵਾਰੀਆਂ ਦੀ। ਸਾਡੇ ਕੋਲ ਗੱਡੀਆਂ ਆ ਸੈਵਨ ਸੀਟਰ, ਫਾਈਵ ਸੀਟਰ, ਬਾਰਾਂ ਸੀਟਰ, ਸਤਾਰਾਂ ਸੀਟਰ। ਅਸੀਂ ਤਾਂ ਉਹ ਜਿੰਨੀ ਸੀਟ ਕਪੈਸਿਟੀ ਆ, ਉਨੀਆਂ ਹੀ ਸਵਾਰੀਆਂ ਬਿਠਾ ਸਕਦੇ ਹਾਂ। ਜਿਹੜਾ ਖੁੱਲ੍ਹੀ ਬਾਡੀ ਆ, ਲੋਡ ਕੈਰੀਅਰ ਆ, ਉਹਦੇ 'ਚ ਕੋਈ ਗਿਣਤੀ ਨਹੀਂ ਸਵਾਰੀਆਂ ਦੀ। ਉਹ ਛੋਟੇ ਹਾਥੀ ਵਾਲਾ ਵੀ ਪੱਚੀ ਤੀਹ ਸਵਾਰੀਆਂ ਲਈ ਫਿਰਦਾ, ਪਿਕਅਪ ਵਾਲਾ ਪੰਜਾਹ ਪਚਵੰਜਾ ਲਈ ਫਿਰਦਾ, ਕੈਂਟਰ ਵਾਲਾ ਡੇਢ ਪੌਣੇ ਦੋ ਸੌ ਸਵਾਰੀ ਲਈ ਫਿਰਦਾ। ਅਤੇ ਉਹ ਜਦੋਂ ਵੀ ਕਦੇ ਕੋਈ ਹਾਦਸਾ ਹੁੰਦਾ ਪੰਜਾਬ ਜਾਂ ਹਿਮਾਚਲ 'ਚ, ਤਾਂ ਉਹਦੇ ਜਾਨੀ ਜਿਹੜੇ ਨੁਕਸਾਨ ਆ ਉਹ ਬਹੁਤ ਜ਼ਿਆਦਾ ਹੁੰਦੇ ਆ। ਅਤੇ ਇਸ ਲਈ ਇਹ ਜਿਹੜਾ ਟੈਕਸੀ ਦੇ ਕੰਮ ਨੂੰ ਫਰਕ ਆ, ਉਹ ਤੁਸੀਂ ਦੇਖ ਲਓ ਵੀ ਤੁਸੀਂ ਸ਼ਹਿਰ 'ਚ ਘੁੰਮਦੇ ਆ, ਘੁੰਮਦੇ ਫਿਰਦੇ ਦੇਖਿਓ, ਖਾਸ ਕਰਕੇ ਸਾਡੀਆਂ ਜਿਹੜੀਆਂ ਟੈਂਪੂ ਟਰੈਵਲ ਗੱਡੀਆਂ ਆ, ਜਿਨ੍ਹਾਂ ਦੀ ਸੀਟ ਕਪੈਸਿਟੀ ਬਾਰਾਂ ਤੋਂ ਸਤਾਰਾਂ ਸੀਟਰ ਤੱਕ ਆ, ਉਹ ਆਮ ਖੜ੍ਹੀਆਂ ਆ ਮੇਲਿਆਂ ਦੇ ਦੌਰਾਨ। ਅਤੇ ਲੋਡ ਕੈਰੀਅਰ ਜਿਹੜੇ ਆ, ਉਹ ਦੋ ਦੋ ਤਿੰਨ ਤਿੰਨ ਟੈਂਪੂ ਟਰੈਵਲਾਂ ਦੀ ਸਵਾਰੀ ਇੱਕ ਛੋਟੇ ਹਾਥੀ ਵਾਲਾ, ਇੱਕ ਮਹਿੰਦਰਾ ਪਿਕਅਪ ਵਾਲਾ ਚੱਕ ਕੇ ਲੈ ਜਾਂਦਾ ਹੈ।
ਅੱਗੇ ਪੀ ਟੀ ਯੂ ਦਾ ਕੀ ਰਹੇਗਾ ਸਟੈਂਡ ਇਹਦੇ ਬਾਰੇ?
ਸਟੈਂਡ ਇਹੀ ਆ ਜੀ, ਅਸੀਂ ਮੇਲਾ ਖਤਮ ਹੋਣ ਦੀ ਵੇਟ ਕਰ ਰਹੇ ਹਾਂ। ਤੁਹਾਡੇ ਮਾਧਿਅਮ ਰਾਹੀਂ ਵੀ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਅਤੇ ਪੰਜਾਬ ਸਰਕਾਰ ਨੂੰ ਵੀ ਜਾਣੂ ਕਰਾਉਂਦੇ ਹਾਂ ਕਿ ਇਹ ਲਾਸਟ ਜਿਹੜਾ ਸਾਡੇ ਕੋਲ ਹਥਿਆਰ ਆ, ਉਹ ਤਾਂ ਆਰ ਟੀ ਆਈ ਆ ਜੀ। ਅਸੀਂ ਹੁਣ ਸਾਰੇ ਪੰਜਾਬ ਦੀ ਅਤੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਆਰ ਟੀ ਆਈ ਪਾਵਾਂਗੇ, ਪਾ ਕੇ ਰਾਈਟ ਟੂ ਇਨਫੋਰਮੇਸ਼ਨ ਐਕਟ ਦੇ ਅਧੀਨ ਪਤਾ ਕਰਾਂਗੇ ਕਿ ਇਸ ਮੇਲੇ ਦੌਰਾਨ ਕਿੰਨੇ ਚਲਾਨ ਹੋਏ, ਜਾਂ ਜਿਹੜੇ ਵੀ ਮੇਲੇ ਪੰਜਾਬ ਦੇ ਵਿੱਚ ਹੁੰਦੇ ਆ, ਉਹਨਾਂ ਮੇਲਿਆਂ ਦੌਰਾਨ ਹੁਸ਼ਿਆਰਪੁਰ ਜ਼ਿਲ੍ਹੇ ਨੇ, ਜਲੰਧਰ ਨੇ, ਲੁਧਿਆਣੇ ਨੇ, ਪੂਰੇ ਪੰਜਾਬ 'ਚ ਇੱਕ ਆਰ ਟੀ ਆਈ ਪਾ ਕੇ ਸਾਰੇ ਜ਼ਿਲ੍ਹਿਆਂ ਦਾ ਵੇਰਵਾ ਇਕੱਠਾ ਕਰਕੇ ਤੱਥਾਂ ਦੇ ਆਧਾਰ 'ਤੇ ਪੇਪਰ ਵਰਕ ਨਾਲ ਸਰਕਾਰ ਨਾਲ ਕੋਈ ਗੱਲਬਾਤ ਕਰਾਂਗੇ। ਬਹੁਤ ਜ਼ਿਆਦਾ ਮੰਦਾ ਆ। ਜੇ ਤੁਸੀਂ ਟੈਕਸਾਂ ਦੀ ਗੱਲ ਕਰੋ ਤਾਂ ਇਸ ਵੇਲੇ ਟੈਕਸ, ਇੰਸ਼ੋਰੈਂਸ ਜਿਹੜੇ ਆ ਇੰਨੇ ਜ਼ਿਆਦਾ ਆ ਕਿ ਅਫੋਰਡ ਨਹੀਂ ਕਰ ਸਕਦਾ ਇੱਕ ਆਮ ਜਿਹੜਾ ਸਿੰਗਲ ਮੋਟਰ ਮਾਲਕ ਆ। ਪਰ ਇਹ ਦੇਖ ਲਓ ਵੀ ਤੁਸੀਂ ਟੈਕਸ ਭਰਦੇ ਆ ਭਾਰ ਢੋਣ ਦੀਆਂ ਗੱਡੀਆਂ ਦਾ ਅਤੇ ਕੰਮ ਕਰਦੇ ਆ ਸਵਾਰੀਆਂ ਚੱਕਣ ਦਾ। ਇਸ ਲਈ ਸਾਡਾ ਕਿੱਤਾ ਜਿਹੜਾ ਦਿਨੋਂ ਦਿਨ ਉਹ ਨਿਘਾਰ ਵੱਲ ਜਾ ਰਿਹਾ।
ਮਾਤਾ ਚਿੰਤਪੁਰਨੀ ਦੇ ਮੇਲੇ ਚੱਲ ਰਹੇ ਆ, ਕਿੱਦਾਂ ਇਸ ਵੇਲੇ ਰੋਡ ਜਾਰੀ ਹੈ?
ਇਹ ਮਾਤਾ ਜੀ ਦੇ ਮੇਲੇ ਜਿਹੜੇ ਆ ਧੂਮਧਾਮ ਨਾਲ ਚੱਲ ਰਹੇ ਆ ਬਿਲਕੁਲ। ਹਾਲੇ ਕੋਈ ਰੁਕਾਵਟ ਨਹੀਂ ਜੀ, ਕੋਈ ਜਾਮ ਨਹੀਂਗਾ। ਇਹਨਾਂ ਦੀਆਂ ਜਿਹੜੀਆਂ ਡਿਵਰਸ਼ਨਾਂ ਦੇਤੀਆਂ ਨੇ, ਉਸ ਤੋਂ ਜਿਹੜੀ ਭਾਰ ਵਾਲੀ ਗੱਡੀ ਆ, ਜਿੱਦਾਂ ਟਿੱਪਰ ਵਗੈਰਾ, ਟਰੱਕ ਵਗੈਰਾ, ਐਸਐਸਪੀ ਸਾਹਿਬ ਜੀ ਦੀਆਂ ਬਹੁਤ ਸਖਤ ਹਦਾਇਤਾਂ ਸੀ ਇਸ ਸੰਬੰਧ ਵਿੱਚ ਵੀ ਇਹਨਾਂ ਦੀ ਜਿਹੜੇ ਆ ਇਹਨਾਂ ਨੂੰ ਵਨ ਵੇ ਕੀਤਾ ਜਾਵੇ। ਉੱਥੋਂ ਤੱਕ ਆਪਣੀ ਜਿਹੜੀ ਭਾਰ ਵਾਲੀ ਟਿੱਪਰ ਆ, ਟਰੱਕ ਆ, ਇਹਨਾਂ ਨੂੰ ਗਗਰੇਟ ਤੋਂ ਜਿਹੜਾ ਬੰਦ ਕਰਾਤਾ ਆ, ਉਧਰੋਂ ਬੰਜਰਬਾਗ ਤੋਂ ਜਿਹੜੀਆਂ ਭਾਰ ਵਾਲੀ ਗੱਡੀਆਂ ਬੰਦ ਕਰਾਤੀਆਂ ਜੀ। ਬਾਕੀ ਸਾਰਾ ਮੇਲਾ ਚੱਲ ਰਿਹਾ, ਜਿੱਥੇ ਲੰਗਰ ਆ ਉੱਥੇ ਮਾੜਾ ਮੋਟਾ ਰਸ਼ ਹੈਗਾ, ਬਾਕੀ ਕੋਈ ਜਾਮ ਵਾਲਾ ਕੋਈ ਕੰਮ ਨਹੀਂਗਾ ਜੀ।